ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜ਼ਮੀਨ ਲੈ ਕੇ ਆਏ ਬਾਈ ਜੀ, ਇਹਦਾ ਰੇਟ ਬਹੁਤ ਜ਼ਿਆਦਾ ਘੱਟ ਰਹਿਣ ਵਾਲਾ ਹੈ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੀ ਘੈਂਟ ਜ਼ਮੀਨ ਇੰਨੇ ਘੱਟ ਰੇਟ ਵਿੱਚ ਕਿਵੇਂ ਵਿਕਾਊ ਹੈ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਜੀ। ਤੇ ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ, ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਸੱਤ ਅੱਠ ਐਚ ਡੀ ਚ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮ ਤੇ ਲਾ ਦਿਆਂਗੇ। ਚਾਹੇ ਘਰ, ਕੋਠੀ, ਪਲਾਟ ਦੀ ਐਡ ਹੈ ਜੀ, ਚਾਹੇ ਜ਼ਮੀਨ ਦੀ ਐਡ ਹੈ, ਚਾਹੇ ਕਿਸੇ ਵੀ ਤਰ੍ਹਾਂ ਦੇ ਕੋਈ ਸੰਦ ਦੀ, ਗੱਡੀ ਦੀ ਐਡ ਹੈ, ਹਰ ਤਰ੍ਹਾਂ ਦੀ ਐਡ ਆਪਣੇ ਪਲੇਟਫਾਰਮਾਂ ਤੇ ਕੀਤੀ ਜਾਂਦੀ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਹਰ ਰੋਜ਼ ਇਦਾਂ ਦੇ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ। ਧੰਨਵਾਦ। ਸੋ ਜ਼ਿਆਦਾ ਸਮਾਂ ਲੈਂਦੇ ਨਹੀਂ, ਆਪਾਂ ਵੀਡੀਓ ਕਰ ਲੈਣਾ ਸ਼ੁਰੂਆਤ। ਪੱਚੀ ਵਿੱਘੇ ਜ਼ਮੀਨ ਵਿਕਾਊ ਆਈ ਹੈ ਬਾਈ ਜੀ, ਵਿੱਚ ਮੋਟਰ ਲੱਗੀ ਹੋਈ ਹੈ ਕੱਲਿਆਂ ਦੀ। ਪੱਚੀ ਵਿੱਘੇ ਜ਼ਮੀਨ ਵਿਕਾਊ ਹੈ, ਕੱਲਿਆਂ ਦੀ ਮੋਟਰ, ਚਾਰ ਇੰਚੀ ਫੁੱਲ ਪਾਣੀ ਆ ਬਾਈ ਜੀ। ਫਸਲਾਂ ਜਾ ਕੇ ਦੇਖੋਗੇ ਬਾਈ, ਟੌਪ ਦੀਆਂ ਫਸਲਾਂ ਖੜੀਆਂ, ਛੱਡਣ ਵਾਲਾ ਵਾਹਣ ਨਹੀਂ ਹੈਗਾ, ਪੂਰਾ ਘੈਂਟ ਸੌਦਾ ਬਾਈ। ਜੇਕਰ ਤੁਸੀਂ ਇਹੋ ਜਿਹੇ ਸੌਦੇ ਦੀ ਭਾਲ ਦੇ ਵਿੱਚ ਸੀ ਤਾਂ ਤੁਹਾਡੇ ਲਈ ਇਹ ਸੌਦਾ ਬਾਈ ਜੀ, ਘੈਂਟ ਵਾਹਣ ਹੈ, ਬਿਲਕੁਲ ਓਕੇ ਦੀ ਰਿਪੋਰਟ ਹੈ। ਟੋਟਲ ਪੱਚੀ ਵਿੱਘੇ ਨੇ ਜੀ, ਮੋਟਰ ਕੱਲਿਆਂ ਦੀ, ਚਾਰ ਇੰਚੀ ਫੁੱਲ ਪਾਣੀ ਹੈ, ਪਾਣੀ ਵਾਲਾ ਡੱਗ ਬਣਿਆ ਹੋਇਆ ਹੈ, ਵਿੱਚ ਮਕਾਨ ਵੀ ਬਣਿਆ ਹੋਇਆ ਜ਼ਮੀਨ ਦੇ ਬਾਈ ਜੀ। ਟੌਪ ਦੀਆਂ ਸਾਰੀਆਂ ਫਸਲਾਂ ਖੜੀਆਂ ਨੇ। ਪਿੰਡ ਤੋਂ ਸਿਰਫ ਦੋ ਕਿਲੋਮੀਟਰ ਦੂਰ ਹੈ ਤੇ ਰੇਲਵੇ ਸਟੇਸ਼ਨ ਤੋਂ ਸਿਰਫ ਇੱਕ ਕਿਲੋਮੀਟਰ ਹੈ ਜੀ। ਮਿੱਠਾ ਪਾਣੀ ਮਿਲੂਗਾ ਜੀ, ਸਾਫ਼ ਨੰਬਰ ਮਿਲਣਗੇ ਜੀ। ਕੋਈ ਰਾਹ ਪਹੀ ਦਾ, ਕੋਈ ਵੱਟ ਬੰਨੇ ਦਾ, ਕਿਸੇ ਨਾਲ ਕੋਈ ਲੜਾਈ ਝਗੜਾ ਕਿਸੇ ਨਾਲ ਕੋਈ ਨਹੀਂ, ਬਿਲਕੁਲ ਸਾਫ਼ ਨਰੋਲ ਵਾਹਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਰੇਟ ਦੀ ਗੱਲ ਕਰੀਏ ਤਾਂ ਸਾਢੇ ਚਾਰ ਲੱਖ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਵੇਚਣੀ ਹੈ ਜੀ। ਸਾਢੇ ਚਾਰ ਲੱਖ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਇਹ ਸੇਲ ਕਰਨੀ ਹੈ ਜੀ। ਤੇ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਇਹ ਮਾਲਕਾਂ ਦਾ ਨੰਬਰ ਹੈ, ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਇਹ ਜ਼ਮੀਨ ਖਰੀਦਣ ਲਈ। ਤੇ ਵਧੀਆ ਜ਼ਮੀਨ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਤੇ ਜੇਕਰ ਤੁਸੀਂ ਇਹ ਜੀ ਜ਼ਮੀਨ ਦੇਖ ਰਹੇ ਸੀਗੇ ਤਾਂ ਜ਼ਰੂਰ ਬਾਈ ਜੀ ਇਹ ਜ਼ਮੀਨ ਨੂੰ ਪਹਿਲ ਦੇ ਆਧਾਰ ਤੇ ਰੱਖਿਓ, ਕਿਉਂਕਿ ਘੈਂਟ ਜ਼ਮੀਨ ਹੈ ਬਿਲਕੁਲ। ਤੇ ਹੋਰ ਵੀ ਘੈਂਟ ਘੈਂਟ ਪੰਜਾਬ, ਹਰਿਆਣਾ, ਰਾਜਸਥਾਨ ਦੇ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਪਾ ਰੱਖੀਆਂ ਨੇ। ਬਾਕੀ ਜੇ ਤੁਹਾਨੂੰ ਖਾਸ ਕਿਸੇ ਜ਼ਮੀਨ ਦੀ ਲੋੜ ਆ ਬਾਈ, ਕਮੈਂਟ ਕਰ ਦਿਓ, ਅਗਲੀ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋਈਏ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।